ਅੱਜ ਦੀ ਵੀਡੀਓ ਵਿੱਚ ਬਾਈ ਤਿੰਨ ਝੋਟੀਆਂ ਦੀ ਵੀਡੀਓ ਬਣਾਈ ਆ, ਤਿੰਨੇ ਬਾਈ ਟੌਪ ਦੀਆਂ ਨੇ। ਪਿੰਡ ਤਖਤਪੁਰਾ ਸਾਹਿਬ, ਜ਼ਿਲ੍ਹਾ ਬਾਈ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਬਾਈ, ਨੇੜੇ ਨਿਹਾਲ ਸਿੰਘ ਵਾਲਾ ਤੇ ਮੰਨ ਕੇ ਚੱਲ।
ਮੋਗਾ ਜੀ। ਹਾਂਜੀ ਹਾਂਜੀ। ਬਿਲਾਸਪੁਰ, ਭਾਗੀ ਕੇ, ਹਿੰਮਤਪੁਰਾ ਸਾਰੇ ਨੇੜੇ ਹੀ ਆ।
ਮੋਬਾਈਲ ਨੰਬਰ ਬੋਲ ਦੇ।
ਬਿਆਸੀ ਅਠਾਸੀ ਇੱਕੀ ਸੱਤ ਬਾਈ।
ਆਹ ਝੋਟੀ ਦੀ ਕਿੰਨੀ ਉਮਰ ਆ?
ਇਹ ਵੀਰੇ ਆਪਣੀ ਮੰਨ ਲਓ ਵੀ ਹੋਊਗੀ ਦੋ ਸਾਲ ਦੇ, ਦੋ ਸਾਲ ਦੀ ਹੋਈ ਹੈ ਵੀਰੇ ਕੱਟੀ ਹੈ।
ਸਿੰਘ ਸੁੰਗ ਬੜਾ ਚੰਗਾ ਨਾ, ਬਰੀਕੀ ਚ ਫੁੱਲ ਜਮਾ ਜੈਡ ਬਲੈਕ, ਕੱਦ ਚੰਗਾ, ਹੀਟ ਚ ਆਈ ਵੀ ਆ, ਸੀਮਨ ਤੇ ਸੀਮਨ ਦੇ ਤਕਰੀਬਨ ਕਾਬਲ ਹੀ ਆ ਬਈ।
ਬਾਹਲੀ ਵੀਰੇ ਜੈਡ ਬਲੈਕ ਜਮਾ ਪੂਰੀ। ਹਾਂ, ਸਿੰਗੀ ਸੁੰਗੀ ਬਾਹਲੀ ਚੰਗੀ ਹੈ। ਅੱਜ ਤਾਰਾਂ ਕਰਦੀ ਹੈ ਵੀਰੇ ਪੂਰੀਆਂ। ਹਾਂ,
ਝੋਲੀ ਨੇੜ ਤੋਂ ਚੈੱਕ ਕਰਵਾਉਣ ਲੈ, ਚਾਰ ਥਣ, ਕੱਲਾ ਕੱਲਾ ਥਣ, ਦੰਦੋਂ ਖੀਰੀਆਂ ਨੇ।
ਥਣਾਂ ਦੀ ਤੇ ਦੰਦਾਂ ਦੀ ਵੀਰੇ ਗਾਰੰਟੀ। ਬਾਕੀ ਵੀਰੇ ਜਿਹਨੇ ਲੈਣਾ ਯਾਰ ਇੱਥੇ ਤਸੱਲੀ ਕਰ ਲਿਆ ਆਪਦੀ ਵੀਰੇ।
ਹਾਂਜੀ ਹਾਂਜੀ। ਆਹ ਝੋਟੀ ਦੀ ਕਿੰਨੀ ਕੁ ਉਮਰ ਆ ਬਾਈ?
ਇਹਦੀ ਵੀਰੇ ਹੈਗੀ ਦੋ ਸਾਲਾਂ ਤੋਂ ਅੰਦਰ।
ਓਕੇ ਬਾਈ।
ਹਾਂ,
ਕਿੰਨਾ ਕੁ ਰਿਕਾਰਡ ਸੀ ਇਹਦੀ ਮਾਂ ਦਾ ਬਾਈ?
ਇਹਦੀ ਮਾਂ ਦਾ ਰਿਕਾਰਡ ਵੀ ਯਾਰ ਆਪਾਂ ਨੂੰ ਚੰਗਾ ਹੀ ਦੱਸਿਆ ਤਕਰੀਬਨ ਤਾਂ।
ਹੂੰ, ਠੀਕ ਆ ਬਾਈ।
ਹੁਣ ਬਾਈ ਐ ਕਹਿਣ ਨੂੰ ਤਾਂ ਮੈਂ ਝੂਠ ਮਾਰਾਂਗੇ, ਉਹਦਾ ਫਾਇਦਾ ਕੋਈ ਨਹੀਂ ਯਾਰ।
ਹੂੰ, ਝੋਲੀ ਚੰਗੀ ਆ ਨਾ, ਚਾਰ ਥਣ, ਕੱਲਾ ਕੱਲਾ ਥਣ।
ਪੂਰੀ ਚੰਗੀ ਵੀਰੇ।
ਕੀ ਮੁੱਲ ਇਹਦਾ?
ਇਹਦਾ ਵੀਰੇ ਸਾਢੇ ਛੱਬੀ।
ਸਾਢੇ ਛੱਬੀ ਹਜ਼ਾਰ ਰੁਪਇਆ ਮੁੱਲ, ਮਾਨਤਾਨ ਹੋ ਜਾਊਗਾ।
ਹਾਂ
ਫੇਸ ਦਿਖਾ ਦੇ ਬਾਈ ਉਹਦਾ, ਫੇਸ ਦੀ ਬਿਊਟੀ ਚੈੱਕ ਕਰੋ, ਸਿੰਗ ਸੁੰਗ ਬਹੁਤ ਚੰਗਾ ਕਰਮ ਵਾਲੀ ਦਾ।
ਹਾਂ,
ਤੇ ਅੱਗੇ ਲਾਸਟ ਤੇ ਬਈ ਇਹਦੀ ਕਿੰਨੀ ਕੁ ਉਮਰ
ਇਹ ਵੀ ਵੀਰੇ ਦੋ ਸਾਲਾਂ ਤੋਂ ਅੰਦਰ ਆ।
ਆ? ਚਾਰ ਥਣ ਹਨਾ, ਦੰਦੋਂ ਖੀਰੀ, ਫੇਸ, ਮੁੱਲ ਇਹਦਾ ਵੀ ਸਾਢੇ ਛੱਬੀ ਹਜ਼ਾਰ ਰੁਪਇਆ, ਮਾਨਤਾਨ ਹੋ ਜਾਊਗਾ ਬਾਈ।
ਚਾਰ ਹੀ ਥਣ ਹੋਣਗੇ, ਦੰਦੋਂ ਖੀਰੀ, ਓਰੀਜਨਲ ਖੀਰ। ਸਾਢੇ ਛੱਬੀ ਵੀਰੇ। ਹਾਂ ਹਾਂਜੀ।
ਧੰਨਵਾਦ।